ਉਹ ਨਹੀਂ ਜੀ, ਬ੍ਰਾਹਮਣ ਤੇ ਭੋਗ ਲਵਾਉਂਦੇ ਨੇ ਮੂਰਤਾਂ ਨੂੰ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਲਵਾਉਣਾ ਸ਼ੁਰੂ ਕਰ ਦਿੱਤਾ, ਇਹ ਤੇ ਬ੍ਰਾਹਮਣਾਂ ਵਾਲਾ ਕਰਮ ਹੈ। ਬ੍ਰਾਹਮਣ FOBIA ਹੋ ਗਿਆ ਕਈਆਂ ਸਿੱਖਾਂ ਨੂੰ, ਇਹਨਾਂ ਨੂੰ ਹਰ ਕਰਮ ਵਿੱਚ ਬ੍ਰਾਹਮਣ ਦਿਖਦਾ। ਮੈਂ ਕਈ ਵਾਰ ਸੋਚਦਾ ਹਾਂ, ਇਸੇ ਕਰਕੇ ਮੁਸ਼ਕਲ ਹੈ ਨਾ ਵੀ ਇਦਾਂ ਬ੍ਰਾਹਮਣਾਂ ਕੀਤਾ ਤੇ ਅਸੀਂ ਕਿਉਂ ਕਰੀਏ। ਤੋ ਸਨਾਤਨ ਮਤ ਬਹੁਤ ਪੁਰਾਣਾ ਧਰਮ ਹੈ, ਤੇ ਉਹ ਨਾਸਾਂ ਥਾਣੀ ਸਾਹ ਲੈਂਦੇ ਨੇ, ਤੁਸੀਂ ਲੈਣਾ ਛੱਡ ਦਿਓ, ਕੋਈ ਹੋਰ ਰਾਹ ਲੱਭੋ। ਉਹ ਬ੍ਰਾਹਮਣਾਂ ਨੂੰ ਵਰਤੀਆਂ ਪਹਿਲਾਂ ਨਾਸਾਂ ਤੁਹਾਡੇ ਨਾਲੋਂ। ਸੁਰਤ ਹੀ ਨਿਕੰਮੀ ਹੋ ਗਈ ਹੈ, ਰੰਚਕ ਮਾਤਰ ਗਿਆਨ ਨਹੀਂ ਰਿਹਾ। ਇੰਨੀ ਵੀ ਮੂਰਖਾਂ ਨੂੰ ਸਮਝ ਨਹੀਂ ਹੈ, ਜਦੋਂ ਇੱਕੇ ਸਬ ਕੰਟੀਨੈਂਟ ਵਿੱਚ ਧਰਮ ਪੈਦਾ ਹੁੰਦੇ ਨੇ, ਕਈ ਮਰਿਆਦਾ ਰਲ ਜਾਂਦੀਆਂ ਨੇ। ਤੁਸੀਂ ਜਾਣਦੇ ਹੋ ਦੁਨੀਆ 'ਚ ਸਭ ਤੋਂ ਵੱਡਾ ਵੈਰ ਵਿਰੋਧ ਇਸਲਾਮ ਦਾ ਤੇ ਕ੍ਰਿਸਚੀਅਨਿਟੀ ਦਾ। ਆ ਕੀ ਹੋ ਰਿਹਾ ਯਹੂਦੀਆਂ ਦਾ ਤੇ ਇਸਲਾਮ ਜਗਤ ਦਾ, ਕਿੱਡਾ ਵੱਡਾ ਝਗੜਾ ਪੈਲਸਤੀਨ ਦਾ, ਇਜ਼ਰਾਈਲ ਦਾ। ਤੁਹਾਨੂੰ ਹੈਰਾਨੀ ਹੋਵੇਗੀ, ਇੱਕੇ ਸਬ ਕੰਟੀਨੈਂਟ ਦੇ ਧਰਮ ਨੇ ਸਾਰੇ, ਇਸਲਾਮ, ਯਹੂਦੀ ਤੇ ਆ ਕ੍ਰਿਸਚਨ, ਔਰ 70% ਸਿਧਾਂਤ ਰਲਦਾ ਇਹਨਾਂ ਦਾ, ਪਰ ਝਗੜਾ ਵੇਖੋ ਕਿੱਡਾ ਵੱਡਾ ਹੈ, ਇੱਕ ਦੂਜੇ ਦੇ ਧਾਰਮਿਕ ਸਥਾਨ ਹੀ ਉਡਾਈ ਜਾਂਦੇ ਨੇ। ਚਾਹੇ ਹਿੰਦੂਇਜ਼ਮ ਹੈ, ਬੁੱਧਿਸਟ ਲੋਕ ਨੇ, ਜੈਨਿਜ਼ਮ ਹੈ, ਸਿੱਖੀਜ਼ਮ ਹੈ, ਆਪਾਂ ਸਾਰੇ ਭਾਰਤ ਵਰਸ਼ 'ਚ ਪੈਦਾ ਹੋਏ ਧਰਮ ਆ, ਤਾਂ ਕਰਕੇ ਕੁਝ ਨਾ ਕੁਝ ਸਿਧਾਂਤ ਰਲ ਜਾਂਦੇ ਨੇ। ਤੇ ਜਿਹੜੀ ਵਿਲੱਖਣਤਾ ਹੈ ਉਹ ਧਾਰਮਿਕ ਗ੍ਰੰਥ ਤੇ ਕਕਾਰਾਂ ਨਾਲ ਹੁੰਦੀ ਹੈ। ਹਿੰਦੂ ਵੀਰਾਂ ਦਾ ਧਾਰਮਿਕ ਗ੍ਰੰਥ ਭਗਵਤ ਗੀਤਾ ਹੈ ਜਾਂ ਵੇਦ ਨੇ, ਮਰਿਆਦਾ ਦੇ ਗ੍ਰੰਥ ਸ਼ਾਸਤਰ ਨੇ, ਸਿਮਰਤੀਆਂ ਪੁਰਾਣ ਨੇ, ਧਾਰਮਿਕ ਚਿੰਨ੍ਹ ਉਹਨਾਂ ਦਾ ਜੰਝੂ ਹੈ, ਜੋ ਇਹਨਾਂ ਦਾ ਧਾਰਨੀ ਹੋਵੇਗਾ ਉਹ ਹਿੰਦੂ ਹੈ। ਇਸੇ ਤਰ੍ਹਾਂ ਹੀ ਸਿੱਖ ਜਗਤ ਦਾ ਧਾਰਮਿਕ ਚਿੰਨ੍ਹ ਪੰਜ ਕਕਾਰ ਨੇ, ਗ੍ਰੰਥ ਸਾਡੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ, ਮਰਿਆਦਾ ਦੇ ਗ੍ਰੰਥ ਸਾਡੇ ਦਸਮ ਗ੍ਰੰਥ ਹੈ, ਸਰਬਲੋ ਗ੍ਰੰਥ ਹੈ, ਭਾਈ ਨੰਦ ਲਾਲ ਭਾਈ ਗੁਰਦਾਸ ਦੀ ਬਾਣੀ ਹੈ ਜਾਂ ਰਹਿਤਨਾਮੇ ਨੇ। ਤੋ ਸਾਡੀ ਵਿਲੱਖਣਤਾਈ ਧਾਰਮਿਕ ਗ੍ਰੰਥ ਕਰਕੇ ਹੈ, ਕਕਾਰਾਂ ਕਰਕੇ ਹੈ, ਇੱਥੇ ਜੁਦਾ ਹੁੰਨੇ ਆ। ਜੇ ਕੋਈ ਨਾ ਕੋਈ ਮਰਿਆਦਾ ਰਲ ਜਾਂਦੀ ਹੈ ਤੇ ਇਦਾਂ ਨਾ ਭੰਡੀ ਜਾਇਆ ਕਰੋ, ਬ੍ਰਾਹਮਣ ਇਦਾਂ ਕਰਦਾ ਅਸੀਂ ਕਿਉਂ ਕਰੀਏ। ਏਡੀ ਸੁਰਤ ਕਈਆਂ ਦੀ ਖਰਾਬ ਹੋਈ ਹੈ। ਮੈਨੂੰ ਕੁਝ ਸਿੰਘ ਮਿਲ ਪਏ, ਵੇਖਣ ਤੋਂ ਸਿੰਘ ਲੱਗਦੇ ਨੇ, ਅੰਦਰੋਂ ਤੇ ਪਤਾ ਨਹੀਂ ਕੀ ਹੋਣੋ ਕੀ ਨਹੀਂ, ਕਿਉਂਕਿ ਸਿੰਘ ਨੂੰ ਤੇ ਸ਼ੰਕਾ ਹੋਣਾ ਨਹੀਂ ਚਾਹੀਦਾ। ਇੱਕ ਨਾ ਅਸ਼ਟਭੁਜਾ ਸ਼ਸਤਰ ਹੈ, ਹਜੂਰ ਸਾਹਿਬ ਤੁਸੀਂ ਦਰਸ਼ਨ ਕੀਤੇ ਹੋਣੇ, ਉਹ ਆਮ ਹੀ ਨਿਹੰਗ ਸਿੰਘ ਉਦਾਂ ਦਾ ਸ਼ਸਤਰ ਲਈ ਫਿਰਨਗੇ, ਉਹ ਦੂਰੋਂ ਕਈ ਵਾਰ ਤਰਸ਼ੂਲ ਜਾਪਦਾ, ਪਰ ਉਹ ਅਸ਼ਟਭੁਜਾ ਹੈ, ਅਸ਼ਟ ਮੂੰਹ ਨੇ, ਤਰਸ਼ੂਲ ਦੇ ਤਿੰਨ ਹੁੰਦੇ ਨੇ। ਉਹ ਇੱਕ ਮੈਨੂੰ ਗੁਰੂ ਕਾ ਸਿੱਖ ਆਂਦਾ ਜੀ ਆਹ ਤੇ ਬ੍ਰਾਹਮਣਵਾਦ ਹੈ।
ਮੈਂ ਕਿਹਾ ਜੀ ਕੀ ਗੱਲ? ਕਹਿੰਦਾ ਇਹ ਤੇ ਸ਼ਿਵ ਜੀ ਦਾ ਤਰਸ਼ੂਲ ਹੈ। ਮੈਂ ਨਹੀਂ, ਅਸ਼ਟਭੁਜਾ ਹੈ ਭਾਈ, ਉਹ ਤਰਸ਼ੂਲ ਦੇ ਤਿੰਨ ਮੂੰਹ ਨੇ। ਕਹਿੰਦਾ ਨਹੀਂ ਜੀ, ਇਹ ਬ੍ਰਾਹਮਣਵਾਦ ਹੈ। ਮੈਂ ਕਿਹਾ ਵੀ ਫਿਰ ਆਪਣਾ ਕੀ ਹੈ, ਕਿਹੜਾ ਸ਼ਸਤਰ ਹੈ? ਕਹਿੰਦਾ ਧਨੁੱਖ ਕਲਗੀਧਰ ਪਾਤਸ਼ਾਹ ਦੇ ਮੋਢੇ ਤੇ। ਮੈਂ ਉਹ ਤੇ ਪਹਿਲਾਂ ਸ਼੍ਰੀ ਰਾਮਚੰਦਰ ਦੇ ਮੋਢੇ ਤੇ ਰਿਹਾ। ਅਖੇ ਤਲਵਾਰ। ਮੈਂ ਕਿਹਾ ਉਹ ਤੇ ਦੁਰਗਾ ਕੋਲ ਸੀ ਪਹਿਲਾਂ, ਕਲਗੀਧਰ ਪਾਤਸ਼ਾਹ ਕੋਲ ਤੇ ਬਾਅਦ ਚ ਆਉਂਦੀ ਹੈ। ਗੁਰਜ ਹਨੂਮਾਨ ਦਾ ਹੋ ਗਿਆ, ਤਰਸ਼ੂਲ ਸ਼ਿਵਜੀ ਦਾ ਹੋ ਗਿਆ, ਤੇ ਮੈਂ ਤੁਹਾਡੀਆਂ ਜੂਆਂ ਨੇ। ਇੰਨੀ ਵੀ ਮੂਰਖਾਂ ਨੂੰ ਸਮਝ ਨਹੀਂ ਹੈ ਵੀ ਸ਼ਸਤਰ ਕਿਸੇ ਦਾ ਨਹੀਂ, ਜਿਹੜਾ ਕਾਰੇ ਲੈ ਆਵੇ ਉਹਦਾ ਹੀ ਪੀਰ ਹੈ। ਹੁਣ ਅੱਜ ਕੋਈ ਜੰਗ ਲੱਗ ਜਾਵੇ, ਆਪਾਂ ਰਾਈਫਲ ਚੱਕ ਕੇ ਦੌੜੇ ਫਿਰੀਏ ਵੀ ਜੰਗ ਲੜਨਾ ਹੈ, ਤੇ ਉੱਥੇ ਕੋਈ ਗਿਆਨੀ ਬਣਨ ਵਾਲਾ ਇੱਥੇ ਕੋਲ ਆ ਕੇ ਆਖੇ ਛੱਡੋ ਜੀ, ਇਹ ਤੇ ਗੋਰਿਆਂ ਬਣਾਈ ਹੈ, ਤੁਸੀਂ ਤਲਵਾਰ ਲਿਆ ਕੇ ਲੜ ਲਓ, ਤੁਹਾਡੀ ਤਲਵਾਰ ਹੈ। ਹੱਦ ਹੋਈ ਪਈ ਹੈ। ਮੈਂ ਕਿਹਾ ਵੀ ਜੇ ਕੋਈ ਸ਼ਸਤਰ ਕੋਲ ਨਾ ਆਇਆ, ਤੇਰੇ ਕੋਲ ਹੋਇਆ ਹੀ ਤਰਸ਼ੂਲ, ਸਾਹਮਣੇ ਦੁਸ਼ਮਣ ਆ ਗਿਆ, ਕੀ ਆਖੇਗਾ ਸ਼ਿਵ ਜੀ ਦਾ ਮੈਂ ਨਹੀਂ ਲੜਨਾ? ਏਡਾ ਨਿਕੰਮਾ ਉੱਤਰ ਦਿੱਤਾ ਅੱਗੋਂ, ਕਹਿੰਦਾ ਨਹੀਂ ਪਹਿਲਾਂ ਵੇਖਾਂਗਾ ਵੀ ਕੋਈ ਆਪਣਾ ਸ਼ਸਤਰ ਹੈ, ਜੇ ਨਾ ਹੋਇਆ ਫਿਰ ਤਰਸ਼ੂਲ ਚੁੱਕਣਾ ਆਪਾਂ। ਦੱਸੋ। ਨਾਹਰ ਖਾਂ ਦੇ ਗੁਰਜ ਮਾਰ ਕੇ ਫੇਹ ਦਿੱਤਾ ਸੀ ਕਲਗੀਧਰ ਨੇ ਚਮਕੌਰ ਦੀ ਗੜ੍ਹੀ। ਮਹਾਰਾਜ ਨੇ ਤੇ ਇਹ ਸੋਚਿਆ ਨਾ ਵੀ ਇਹ ਤੇ ਹਨੂਮਾਨ ਦਾ ਗੁਰਜ ਹੈ, ਇਹ ਕਿਉਂ ਵਰਤਾਂ ਮੈਂ। ਸੈਫ ਸਰੋਹੀ ਸਹਿਥੀ ਯਹ ਹਮਾਰਾ ਪੀਰ। ਅਕਾਲ ਦਾ ਰੂਪ ਨੇ ਸ਼ਸਤਰ, ਅਕਾਲ ਦੀ ਇਹ ਬੁਲੰਦ ਹਸਤੀ ਹੈ, ਜੰਮਣ ਤੇ ਮਰਨ ਉਹਦੇ ਹੱਥ ਵਿੱਚ ਹੈ। ਤੇ ਸ਼ਸਤਰ ਕੀ ਕਰਦੇ ਨੇ? ਕੋਲ ਹੋਣ ਤੇ ਜੀਵਨ ਦਾਨ ਬਖਸ਼ ਦਿੰਦੇ ਨੇ, ਚਾਹਣ ਤੇ ਜੀਵਨ ਲੈ ਵੀ ਲੈਂਦੇ ਨੇ। ਪੀਰ ਨੇ, ਵਾਹਿਗੁਰੂ ਦਾ ਰੂਪ ਨੇ। ਜਿਹੜਾ ਕਾਰੇ ਆ ਗਿਆ ਉਹੀ ਆਪਣਾ ਹੈ। ਤੋ ਏਡੇ ਸੰਕੀਰਣ ਨਾ ਹੋਇਆ ਕਰੀਏ, ਹਰ ਗੱਲ ਤੋਂ ਤੁਹਾਨੂੰ ਖਤਰਾ ਲੱਗਦਾ ਵੀ ਇਹ ਬ੍ਰਾਹਮਣਵਾਦ ਹੈ। ਮੂਰਤੀ ਜੜ ਹੈ, ਪੱਥਰ ਤੋਂ ਬਣੀ ਹੈ, ਸ਼ਬਦ ਚੇਤਨ ਹੈ। ਹੁਣ ਉਹਨਾਂ ਦੀ ਭਾਵਨਾ ਹੈ ਮੂਰਤੀ ਵਾਲਿਆਂ ਦੀ, ਉਹ ਮੂਰਤੀ ਨੂੰ ਮੁਰਸ਼ਿਦ ਮੰਨਦੇ ਨੇ, ਉਹ ਆਂਦੇ ਭੋਗ ਲਾਓ। ਸਾਨੂੰ ਨਹੀਂ ਮਤਲਬ ਲਾਉਂਦੀ ਹੈ ਮੂਰਤੀ ਜਾਂ ਨਹੀਂ, ਉਹ ਜਾਣਨ ਤੇ ਉਹਨਾਂ ਦਾ ਧਰਮ ਜਾਣੇ ਸਨਾਤਨ ਮਤੀਆਂ ਦਾ। ਸਾਨੂੰ ਤੇ ਇਹ ਪਤਾ ਹੈ ਵੀ ਜਦੋਂ ਘਰ ਵਿੱਚ ਕੋਈ ਫਸਲ ਆਉਂਦੀ ਹੈ ਨਾ, ਪਹਿਲਾਂ ਕਾਕਾ ਬਾਪ ਨੂੰ ਜਾ ਕੇ ਥਈ ਦਿੰਦਾ ਨੋਟਾਂ ਦੀ ਵੀ ਆਹ ਲੈ ਫਸਲ ਵੇਚੀ ਹੈ, ਤੇਰਾ ਹੈ, ਆਹ ਲੈ ਬਾਪੂ ਚੰਗਾ ਲਿਬਾਸ ਪਹਿਨ, ਆਹ ਲੈ ਚੰਗਾ ਭੋਜਨ ਤੇਰੇ ਅੱਗੇ ਪਹਿਲਾਂ ਅਰਪਿਤ ਕਰਦੇ ਹਾਂ, ਤੇਰੇ ਬਲਬੂਤੇ ਤੇ ਕਮਾਈ ਕੀਤੀ ਹੈ। ਤੋ ਸਿੱਖ ਕੋਲ ਚੰਗਾ ਉਪਹਾਰ ਜੋ ਵੀ ਆਉਂਦਾ ਹੈ, ਉਹ ਗੁਰੂ ਅੱਗੇ ਅਰਪਣ ਕਰਦਾ ਹੈ। ਜੇ ਭੋਜਨ ਆਉਂਦਾ ਹੈ, ਪਹਿਲਾਂ ਗੁਰੂ ਅੱਗੇ ਭੇਟਾ ਰੱਖਦਾ ਹੈ। ਬਸਤਰ ਆਉਂਦਾ ਹੈ, ਗੁਰੂ ਅੱਗੇ ਰੱਖੇਗਾ। ਮਹਾਰਾਜਾ ਰਣਜੀਤ ਸਿੰਘ ਨੂੰ ਕੋਈ ਵੀ ਕੀਮਤੀ ਸ਼ੈ ਨਜ਼ਰਾਨੇ ਵਿੱਚ ਮਿਲਣੀ ਨਾ, ਸੋਨੇ ਦੀ ਪਾਲਕੀ ਮਿਲ ਜਾਣੀ, ਹੀਰਿਆਂ ਜੜਤ ਚੰਦੋਆ ਮਿਲ ਜਾਣਾ, ਸੁੰਦਰ ਗਲੀਚੇ ਮਿਲ ਜਾਣੇ, ਤੇ ਸਹਿ ਸੁਭਾਅ ਆਖਣਾ ਮੇਰੀ ਏਡੀ ਹਸਤੀ ਨਹੀਂ ਹੈ, ਮੈਂ ਇਹ ਰਾਜ ਸਾਜ ਮਾਣਾ, ਇਹ ਉੱਤਮ ਵਸਤੂਆਂ ਨੇ ਮੇਰੇ ਬਾਪੂ ਗੁਰੂ ਰਾਮਦਾਸ ਦੇ ਤੋਸ਼ੇਖਾਨੇ 'ਚ ਰਖਵਾ ਦਿਓ। ਇਹ ਤੇ ਭਾਵਨਾ ਹੈ। ਤੇ ਬਾਣੀ ਕਹਿੰਦੀ ਹੈ ਆਪਣੇ ਮੁਰਸ਼ਦ ਦੇ ਅੱਗੇ ਭਾਵਨਾ ਸਹਿਤ ਭੋਜਨ ਰੱਖੀਦਾ ਵੀ ਲਓ ਜੀ ਭੋਗ ਪ੍ਰਵਾਨ ਕਰੋ, ਕਰਨਾ ਹੈ ਜਾਂ ਨਹੀਂ ਕਰਨਾ ਉਹਦੀ ਮਰਜ਼ੀ ਹੈ। ਤੇ ਜਿਹੜੇ ਭਾਵਨਾ ਵਾਲੇ ਮਹਾਂਪੁਰਸ਼ ਨੇ ਉਹ ਤੇ ਇੱਥੋਂ ਤੱਕ ਕਹਿੰਦੇ ਨੇ, ਦਾਅਵਾ ਕਰਦੇ ਨੇ ਵੀ ਅਸੀਂ ਬੇਨਤੀ ਕੀਤੀ ਹੈ ਭੋਗ ਲਾਓ, ਤੇ ਜਿਹੜੀ ਤਲਵਾਰ ਕਿਰਪਾਨ ਭੇਟ ਹੋ ਗਈ ਨਾ ਕੜਾਹ ਪ੍ਰਸ਼ਾਦ ਵਿੱਚ, ਉਹ ਕਹਿੰਦੇ ਸਾਡਾ ਭਰੋਸਾ ਹੈ, ਇਹਦਾ ਵੇਟ ਕਰਕੇ ਵੇਖ ਲਿਓ, ਅੱਗੇ ਨਾਲੋਂ ਘਟਿਆ ਹੋਵੇਗਾ, ਗੁਰੂ ਨੇ ਭੋਗ ਲਾਇਆ ਹੈ। ਗੱਲ ਤੇ ਭਾਵਨਾ ਤੇ ਟਿਕੀ ਹੈ। ਚਲੋ ਮੰਨ ਲਓ ਨਹੀਂ ਗੁਰੂ ਭੋਗ ਲਾਉਂਦਾ, ਕਈ ਬੜਾ ਪੂਛ ਨੂੰ ਵੱਟ ਦਿੰਦੇ ਨੇ, ਉਹਨਾਂ ਨੂੰ ਕਾਹਲੀ ਪਈ ਹੁੰਦੀ ਵੀ ਗੁਰੂ ਦਾ ਖਹਿੜਾ ਛੱਡੋ, ਸਾਨੂੰ ਭੁੱਖ ਲੱਗੀ ਹੈ, ਟੋਕਰਾ ਰੋਟੀਆਂ ਦਾ ਇੱਧਰ ਲਿਆਓ ਪਹਿਲਾਂ। ਤਰਕ ਪਤਾ ਕੀ ਦੇਣਗੇ, ਇਹ ਤੇ ਗ੍ਰੰਥ ਹੈ ਜੀ, ਇਹਨੂੰ ਕਿਹੜਾ ਮੂੰਹ ਲੱਗਾ ਹੈ। ਅੱਗੇ ਤੋਂ ਖਿਆਲ ਰੱਖਿਓ, ਜਦੋਂ ਇਦਾਂ ਦਾ ਘਰ ਤੁਹਾਡੇ ਆਵੇ ਨਾ ਲੰਗਰ ਛਕਣ, ਤੇ ਜੇ ਤੁਸੀਂ ਉਹਨੂੰ ਆਖੋ ਵੀ ਬਾਬਾ ਜੀ ਤੁਹਾਨੂੰ ਭੋਜਨ ਛਕਾਉਣੇ ਆ, ਪਹਿਲਾਂ ਗੁਰੂ ਨੂੰ ਭੋਗ ਲਵਾ ਲਈਏ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਘਰੇ, ਤੇ ਉਹ ਕਾਹਲਾ ਪੈ ਕੇ ਆਖੇ ਵੀ ਗੁਰੂ ਵੀ ਕਿਧਰੇ ਭੋਜਨ ਛਕਦਾ, ਉੱਤੇ ਕਿਤਾਬ ਹੈ, ਉੱਤੇ ਗ੍ਰੰਥ ਹੈ। ਸੁਣ ਲਿਓ, ਕਾਹਲੇ ਨਾ ਪਿਓ, ਪਹਿਲਾਂ ਇਹਨੂੰ ਟੋਕਰਾ ਰੋਟੀਆਂ ਦਾ ਚਾਰ ਲਿਓ ਜਿਹਨੇ ਤਰਕ ਕੀਤਾ। ਜਦੋਂ ਲੇੜ ਲਿਆ ਨਾ ਰੋਟੀਆਂ ਨਾਲ, ਫਿਰ ਰੁਪਈਆ 500 ਤੇ ਦਓਗੇ ਹੀ ਨਾ ਵੀ ਬਾਬਾ ਜੀ ਹੁਣ ਅਰਦਾਸ ਕਰੋ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਵੀ ਲੋਹ ਲੰਗਰ ਤਪਦੇ ਰਹਿਣ, ਖਜ਼ਾਨੇ ਭਰਪੂਰ ਰਹਿਣ। ਤੇ ਉਹਨੇ ਛੇਤੀ ਨਾਲ 500 ਫੜ ਕੇ ਜੇਬ 'ਚ ਪਾ ਲੈਣਾ। ਸਾਰੇ ਟੱਬਰ ਨੂੰ ਤੁਹਾਨੂੰ ਆਵਾਜ਼ ਮਾਰ ਲੈਣੀ ਵੀ ਆਓ ਤੁਹਾਡੀ ਅਰਦਾਸ ਕਰਾਂ। ਤੇ ਜਦੋਂ ਅਰਦਾਸ ਕਰਨ ਲੱਗੇ ਨਾ ਵੀ ਐ ਗੁਰੂ ਗ੍ਰੰਥ ਸਾਹਿਬ, ਇਹਨਾਂ ਦੇ ਲੋਹ ਲੰਗਰ ਤਪਦੇ ਰਹਿਣ, ਖਜ਼ਾਨੇ ਭਰਪੂਰ ਰਹਿਣ, ਤੇ ਉੱਥੋਂ ਹੀ ਗੁੱਟੋਂ ਫੜ ਲਿਓ, ਜੇਬ ਚੋਂ 500 ਰੁਪਈਆ ਵੀ ਕੱਢ ਲਿਓ ਆਪਦਾ। ਤਰਕ ਨਾਲ ਤਰਕ ਨੂੰ ਕੱਟਿਓ, ਆਖਿਓ ਭਾਈ ਜੀ 10 ਮਿੰਟ ਪਹਿਲਾਂ ਹੀ ਤੇ ਤੁਸੀਂ ਆਖਿਆ ਸੀ ਇਹ ਗ੍ਰੰਥ ਹੈ, ਭੋਗ ਨਹੀਂ ਲਾਉਂਦਾ, ਤੇ ਗ੍ਰੰਥ ਦੇ ਕੰਨ ਕਿੱਥੇ ਨੇ? 500 ਜੇਬ ਚ ਪਾ ਲਿਆ ਜੀ, ਅਰਦਾਸ ਕੰਨਾਂ ਤੋਂ ਬਿਨਾਂ ਕਿਵੇਂ ਸੁਣੇਗਾ ਇਹ?
ਇੰਨਾ ਵੀ ਮੂਰਖਾਂ ਨੂੰ ਸਮਝ ਨਹੀਂ ਆਉਂਦੀ ਸਾਡੇ ਲੋਕਾਂ ਨੂੰ ਵੀ ਤਰਕ ਦਾ ਹਥਿਆਰ ਏਡਾ ਡੇਂਜਰਸ ਹੈ, ਉਸ ਟੂਲ ਦੇ ਨਾਲ ਜੇ ਇੱਕ ਮਰਿਆਦਾ ਨੂੰ ਕੱਟੋਗੇ ਤੇ ਦੂਜੀ ਸਹਿ ਸੁਭਾਅ ਕੱਟੀ ਜਾਣੀ ਹੈ। ਤੁਸੀਂ ਮਸ਼ੀਨ ਲੈ ਆਓ ਜੀ, ਘਰ ਢਾਉਣਾ, ਜੇ ਖੱਬੀ ਕੰਧ ਉਹ ਢਾਵੇਗੀ ਨਾ ਮਸ਼ੀਨ ਤੇ ਸੱਜੀ ਵੀ ਢਾਉਣੀ ਉਹਨੇ। ਜਿਹੜਾ ਤਰਕ ਭੋਗ ਤੇ ਦਓਗੇ ਉਹੀ ਅਰਦਾਸ ਤੇ ਆਉਣਾ ਹੈ, ਜਿਹੜਾ ਤਰਕ ਦਸਮ ਗ੍ਰੰਥ ਤੇ ਦਓਗੇ ਉਹੀ ਆਦ ਤੇ ਆਉਣਾ ਹੈ। ਨਹੀਂ ਤੇ ਮੇਰੇ ਅੱਗੇ ਕੋਈ ਤਰਕ ਰੱਖ ਕੇ ਵੇਖ ਲਿਓ, ਉਹੀ ਤਰਕ ਤੁਹਾਨੂੰ ਆਦ ਬਾਣੀ ਤੇ ਕਰਕੇ ਵਿਖਾਊਂ ਮੈਂ। ਜਿਹੜਾ ਇਤਿਹਾਸ ਤੇ ਦਓਗੇ ਉਹ ਵੀ ਬਾਣੀ ਤੇ ਆ ਜਾਣਾ ਹੈ। ਤੋ ਮੋਟੀ ਜਿਹੀ ਗੱਲ ਇਹ ਹੈ ਵੀ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਜੀ, ਭੋਗ ਲਾਉਂਦੇ ਹੋ, ਤੁਹਾਡੇ 'ਚ ਤਾਕਤ ਹੈ? ਬਾਣੀ ਤੋਂ ਹੀ ਪੁੱਛਣਾ ਨਾ, ਮੈਂ ਆਪਣੀ ਵਿਚਾਰ ਤੇ ਤੁਹਾਡੇ ਤੇ ਥੋਪਣੀ ਨਹੀਂ, ਤੇ ਨਾ ਉਹਦੀ ਵਿਚਾਰ ਹੀ ਮੰਨੋ ਜਿਹੜਾ ਕਹਿੰਦਾ ਗੁਰੂ ਭੋਗ ਨਹੀਂ ਲਾਉਂਦਾ, ਉਹਦੇ ਕਿਤਾਬ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਗੁਰ ਕਰਤਾ ਗੁਰ ਕਰਣੈ ਜੋਗ, ਗੁਰ ਪਰਮੇਸ਼ਰ ਹੈ ਵੀ ਹੋਗ। Guru is the creator, Guru has the power to do anything. ਕੀ ਅਰਥ ਕਰੋਗੇ ਇਹਦੇ? ਗੁਰੂ ਪਰਮੇਸ਼ਵਰ ਹੈ, ਜੋ ਚਾਹੇ ਕਰ ਸਕਦਾ ਹੈ। ਰਹੀ ਗੱਲ ਤਰਕ ਦੀ, ਕਈਆਂ ਨੇ ਗੁਰੂ ਨਾਨਕ ਸਾਹਿਬ ਨੂੰ ਹੀ ਤਰਕਵਾਦੀ ਬਣਾਦਾ, ਆਖੇ ਜੀ ਗੁਰੂ ਨਾਨਕ ਤਰਕ ਦਿੰਦੇ ਸਨ। ਕਿੱਥੇ ਲਿਖਿਆ ਬਾਣੀ 'ਚ? ਪਖੰਡ ਦਾ ਖੰਡਨ ਕੀਤਾ ਗੁਰਾਂ ਨੇ, ਕਿਸੇ ਧਰਮ ਦਾ ਖੰਡਨ ਨਹੀਂ ਕੀਤਾ, ਨਾ ਹਿੰਦੂਆਂ ਦਾ, ਨਾ ਮੁਸਲਮਾਨਾਂ ਦਾ, ਨਾ ਈਸਾਈਆਂ ਦਾ, ਕਿਸੇ ਦਾ ਖੰਡਨ ਨਹੀਂ ਹੈ। ਜਿੱਥੇ ਪਖੰਡ ਹੈ ਖੰਡਨ ਉੱਥੇ ਹੈ। ਜੇ ਤਰਕ ਅਲਾਊਡ ਹੁੰਦਾ ਨਾ ਸਿੱਖੀ ਦੇ ਵਿੱਚ ਤੇ ਬਾਣੀ 'ਚ ਪੰਕਤੀਆਂ ਕਦੇ ਨਹੀਂ ਸੀ ਆਉਣੀਆਂ। ਤਰਕ ਨਾਚਾ ਸਿੱਧਾ ਲਿਖਿਆ ਹੈ, ਤਰਕ ਨਾ ਕਰ, don't dispute ਦਿਸ। ਧਰਮ ਵਿੱਚ ਤਰਕ ਨਹੀਂ, ਸਿਰ ਝੁਕਾਇਆ ਜਾਂਦਾ ਹੈ, ਸਿਰ ਨਿਵਾਇਆ ਜਾਂਦਾ ਹੈ। ਤੋ ਗੁਰੂ ਸਮਰੱਥ ਹੈ, ਲੋਕਾਂ ਦੀ ਨਿਗਾਹ 'ਚ ਹੋਵੇਗਾ ਗ੍ਰੰਥ, ਸਾਡੀ ਨਿਗਾਹ 'ਚ ਤੇ ਸਤਿਗੁਰ ਜਾਗਤਾ ਹੈ ਦੇਵ। ਇਹ ਰੱਬੀ ਬੋਲ ਨੇ, ਪ੍ਰਭੂ ਦੇ ਬੋਲ ਨੇ। ਮੈਂ ਕਥਾ ਕਰ ਰਿਹਾ ਨਾ, ਮੈਂ ਹਾਜ਼ਰ ਹਾਂ, ਮੇਰਾ ਸਰੀਰ ਹੈ, ਤਾਂ ਹੀ ਮੇਰੇ ਬੋਲ ਪ੍ਰਗਟ ਨੇ। ਤੋ ਇਹ ਵਾਹਿਗੁਰੂ ਦੇ ਬੋਲ ਨੇ, ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤਿਸ ਜੇਵੜੇ ਅਵਰ ਨਾ ਕੋਇ। ਤੋ ਵਾਹਿਗੁਰੂ ਪ੍ਰਗਟ ਹੈ, ਸਦੀਵੀ ਹੈ। ਤੋ ਉਹਦੇ ਬੋਲ ਵੀ ਚੇਤੰਨਿਆ ਨੇ, ਜਾਗਦੇ ਨੇ, ਮੋਏ ਹੋਏ ਨਹੀਂ। ਤੋ ਜਿਹਦੀ ਭਾਵਨਾ ਹੈ ਉਹ ਬੇਨਤੀ ਕਰਦਾ ਹੈ, ਤੇ ਬੇਨਤੀ ਨੂੰ ਵਾਹਿਗੁਰੂ ਬੂਰ ਪਾਉਂਦਾ ਹੈ।